ਮੈਂ ਜਗਰਾਉਂ ਤੋਂ ਹਾਂ ਜੀ, ਪਿੰਡ ਕੋਠੇ ਖਜੂਰਾਂ ਜੀ। ਮੈਂ ਇਲੈਕਟ੍ਰੀਕਲ ਦਾ ਕੰਮ ਕਰਦਾ ਹਾਂ ਸਰ। ਸਰ, ਮੈਨੂੰ ਘੱਟੋ ਘੱਟ 6 ਮਹੀਨੇ ਦੇ ਨੇੜੇ ਤੇੜੇ ਹੋ ਗਏ ਸੀਗੇ। ਮੇਰੇ ਪਿੱਤੇ 'ਚ ਪੱਥਰੀ ਸੀ। ਮੈਂ ਪਹਿਲਾਂ ਦੇਸੀ ਦਵਾਈਆਂ ਖਾ ਕੇ ਵੀ ਹੰਭ ਗਿਆ ਸੀਗਾ ਜੀ, ਤੇ ਮੁੜ ਕੇ ਡਾਕਟਰ ਨੇ ਇਹ ਗੱਲ ਕਹੀ ਹੈ ਜੀ, ਆਪਰੇਸ਼ਨ ਕਰਾਉਣਾ ਪੈਣਾ ਜੀ ਤੁਹਾਨੂੰ, ਆਪਰੇਸ਼ਨ ਕੀਤੇ ਤੋਂ ਬਿਨਾਂ ਕੋਈ ਹੱਲ ਹੀ ਹੈ ਨਹੀਂ ਗਾ ਜੀ। ਤਾਂ ਇਹਦਾ ਕਰਕੇ ਮੇਰੇ ਖੁਦ ਚਾਚਾ ਜੀ ਸੀ, ਉਹਨਾਂ ਨੇ ਕਿਹਾ ਵੀ ਇੱਦਾਂ ਕਰਕੇ ਵੀ ਆਪਾਂ ਆਪਰੇਸ਼ਨ ਕਰਾਉਣਾ। ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂ ਜੀ। ਤੇ ਕਹਿੰਦੇ ਕੋਈ ਨਹੀਂ, ਆਪਾਂ ਖਾਲਸਾ ਏਡ ਕੋਲੋਂ ਹੈਲਪ ਲੈ ਕੇ ਵੀ ਆਪਰੇਸ਼ਨ ਕਰਾ ਲੈਂਦੇ ਹਾਂ। ਮੇਰਾ ਇੰਨਾ ਬਹੁਤ ਵਧੀਆ ਖਾਲਸਾ ਏਡ ਨੇ ਮੈਨੂੰ ਇੱਥੋਂ ਤੱਕ ਲੈ ਕੇ ਆਂਦਾ ਜੀ, ਆਪਰੇਸ਼ਨ ਮੇਰਾ ਕਰਾਇਆ ਗਿਆ। ਬਹੁਤ ਵਧੀਆ ਹੈਲਪ ਕੀਤੀ ਹੈ ਜੀ ਮੇਰੀ। ਸਹਾਇਤਾ ਸਾਨੂੰ 30,000 ਹੋਈ ਸੀ। ਨਹੀਂ ਸਰ, ਸਾਨੂੰ ਜੇ ਖਾਲਸਾ ਏਡ ਤੋਂ ਕਿਸੇ ਤੋਂ ਇਲਾਵਾ ਹੋਰ ਕਿਸੇ ਕੋਲ ਹੈ ਹੀ ਨਹੀਂ ਆਸ। ਸਾਡੇ ਕੋਲ ਤਾਂ ਆਪਦੇ ਕੋਲੋਂ ਨਹੀਂ ਰੁਪਈਏ ਇਕੱਠੇ ਹੁੰਦੇ ਜੀ ਆਪਰੇਸ਼ਨ ਕਰਾਉਣ ਨੂੰ ਜੀ। ਜੇ ਹੁਣ 4-5 ਹਜ਼ਾਰ ਰੁਪਈਆ, ਤੁਹਾਨੂੰ ਪਤਾ ਜਿਹੜੇ ਦਿਹਾੜੀ ਦਿਹਾੜੀ ਦੱਪਾ ਕਰਦੇ ਹੁੰਦੇ, 4-5 ਹਜ਼ਾਰ ਤੋਂ ਵੱਧ ਹੁੰਦਾ ਨਹੀਂ ਜੀ। ਤੇ ਉਹੋ ਜਿਹੇ ਆਪਦੇ ਕੋਲੇ ਹੁੰਦੇ ਸੀ, ਉਹ ਆਪਰੇਸ਼ਨ ਲਈ ਕੀਤੇ ਸੀ ਇਕੱਠੇ। ਕਿਸੇ ਕੋਲ ਪੁੱਛਿਆ ਹੀ, ਰਿਸ਼ਤੇਦਾਰਾਂ ਤੋਂ ਮਿਲੇ ਨਹੀਂ ਜੀ। ਬਸ ਜੀ ਇਹਦਾ ਕਰਕੇ ਵੀ ਖਾਲਸਾ ਏਡ ਕੋਲੇ ਫਰਮਾ ਕੀਤੀ ਸੀ ਵੀ ਇੱਕ ਬੇਨਤੀ ਵੀ ਸਾਡਾ ਇੱਦਾਂ ਕਰਕੇ ਆਪਰੇਸ਼ਨ ਕਰਾਉਣਾ ਜੀ। ਕਹਿੰਦੇ ਕੋਈ ਨਹੀਂ, ਤੁਸੀਂ ਆਪਰੇਸ਼ਨ ਕਰਾਓ। ਬਹੁਤ ਵਧੀਆ ਜੀ, ਵਧੀਆ ਯੋਗਦਾਨ ਆ ਜੀ, ਇਹੀ ਹੈ ਜੀ, ਬਹੁਤ ਵਧੀਆ ਹੈਲਪ ਕਰਦੇ ਆ ਜੀ।